ਅੱਜ ਜਦੋਂ ਮੈਂ ਪੰਜਾਬ ਦੀਆਂ ਹੜ੍ਹ ਵਾਲੀਆਂ ਵੀਡੀਓ ਦੇਖ ਰਿਹਾ ਸੀ ਕਿ ਕਿੱਦਾਂ ਲੋਕਾਂ ਦੇ ਘਰਾਂ 'ਚ ਪਾਣੀ ਚਲ ਗਿਆ ਤੇ ਕਿੱਦਾਂ ਕਿੱਦਾਂ ਉਹ ਸਫ਼ਰ ਕਰਨ ਡੇ ਹਨਾ, ਕਿੱਦਾਂ ਕਿੱਦਾਂ ਦੇ ਹਾਲਾਤਾਂ ਨਾਲ ਉਹਨਾਂ ਨੂੰ ਜੂਝਣਾ ਪੈਣ ਡਿਆ, ਤੇ ਕੁਛ ਟਾਈਮ ਲਈ ਮਨ ਬਹੁਤ ਜ਼ਿਆਦਾ ਉਦਾਸ ਹੋ ਗਿਆ ਕਿ ਇਹ ਇੱਕ ਕੁਦਰਤੀ ਆਫਤ ਨਹੀਂ ਆ, ਸਿੱਧਾ ਦਿਖ ਰਿਹਾ ਕਿ ਇਹ ਮੈਨ ਮੇਡ ਆ। ਪਰ ਬਾਅਦ 'ਚ ਜਦੋਂ ਮੈਂ ਦੇਖਿਆ ਲੋਕਾਂ ਦੇ ਹੌਸਲੇ ਤੇ ਲੋਕਾਂ ਦਾ ਜਜ਼ਬਾ ਤੇ ਕਿੱਦਾਂ ਉੱਥੋਂ ਦੀ ਯੰਗ ਜਨਰੇਸ਼ਨ ਆ, ਕਿੱਦਾਂ ਉਹ ਮਦਦ ਕਰਨ ਡਈ ਆ, ਆਪਣੇ ਖੁਦ ਦੇ ਕੰਮਕਾਜ ਛੱਡ ਕੇ ਉਹ ਸਾਰੀ ਜਗ੍ਹਾ ਅਨਾਜ, ਜੋ ਵੀ ਜ਼ਰੂਰਤ ਦੀਆਂ ਚੀਜ਼ਾਂ ਉਹ ਪਹੁੰਚਾ ਰਹੀ ਆ, ਤੇ ਉਹਦੇ ਨਾਲ ਇੰਨੀ ਜ਼ਿਆਦਾ ਪੋਜ਼ਿਟਿਵ ਐਨਰਜੀ ਫੀਲ ਹੋਈ ਕਿ ਸਾਨੂੰ ਬਹੁਤ ਜ਼ਿਆਦਾ ਗਰਵ ਹੈ ਕਿ ਅਸੀਂ ਉਹ ਜਗ੍ਹਾ ਤੋਂ ਬਿਲੋਂਗ ਕਰਦੇ ਹਾਂ ਜਿੱਥੋਂ ਦੇ ਲੋਕ ਕੁਦਰਤ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਨਾਲ ਲੜਨ ਲਈ ਹਮੇਸ਼ਾ ਤਿਆਰ ਆ, ਤੇ ਉਹ ਸਮਝਦੇ ਆ ਕਿ ਅਸੀਂ ਇੱਕ ਦੂਜੇ ਨਾਲ ਅਗਰ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਅਸੀਂ ਕਿਸੇ ਵੀ ਚੀਜ਼ ਨਾਲ ਲੜ ਸਕਦੇ ਆ। ਤੇ ਇਹ ਬਹੁਤ ਹੀ ਗਰਵ ਵਾਲੀ ਗੱਲ ਆ। ਤੇ ਮੈਂ ਉਹ ਸਾਰੇ ਵੀਰਾਂ ਨੂੰ ਸਲੂਟ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਆਪਣੇ ਆਪ ਨੂੰ ਇੰਨਾ ਤਗੜਾ ਕੀਤਾ।